ਅਸਲਾਮੁਅਲੈਕੁਮ ਉਮੀਦ ਕਹਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਅੱਜ ਦੀ ਕਥਾ ਬਹੁਤ ਹੀ ਖੂਬਸੂਰਤ ਤੇ ਵਧੀਆ ਕਥਾ ਹੈਗੀ ਹੈ ਜਦੋਂ ਗੁਰੂ ਗੋਬਿੰਦ ਸਿੰਘ ਦਾ ਹਰੀਚੰਦ ਹਡੂਰਾ ਦੇ ਨਾਲ ਮੁਕਾਬਲਾ ਹੋਇਆ ਇਸ ਕਥਾ ਦੇ ਵਿੱਚ ਅਸੀਂ ਉਹਨਾਂ ਦੀ ਬਹਾਦਰੀ ਤੇ ਫਕੀਰੀ ਇਹਦਾ ਵਾਕਿਆ ਸੁਣਾਗੇ ਗਿਆਨੀ ਸੰ ਸਿੰਘ ਮਸਕੀਨ ਜੀ ਦਸਮ ਗ੍ਰੰਥ ਦੇ ਵਿੱਚੋਂ ਇੱਕ ਜਿਹੜੀ ਕਥਾ ਹੈ ਉਹ ਸੁਣਾ ਰਹੇ ਹਾਂ ਸੋ ਚੱਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਹਰੀਚੰਦ ਹਡੂਰਾ ਉਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੀ ਗੱਲ ਭੰਗਾਣੀ ਦੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਈ ਧਾਰ ਦੀ ਸੈਨਾ ਚਾਰੋਂ ਪਾਸੇ ਹਜ਼ਾਰਾਂ ਸਿਪਾਹੀਏ ਵਿੱਚਕਾਰ ਧਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨੂੰ ਫੌਜੀ ਫੌਜ ਬਹੀ ਧਾਰ ਦੀ ਫੌਜ ਦੇ ਚ ਮੋਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ ਸਿਰਸੜਾ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਆ ਅਿਤੋ ਸਹੀ ਮੁੱਠੀ ਦੇ ਚੋ ਤੁਸੀਂ ਜਾਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤ੍ਹਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰ ਦਾ ਦੇਖਦੇ ਹਾਂ ਕਿਦਾ ਤੀਰ ਨਿਸ਼ਾਨੇ ਤੇ ਲੱਗਦਾ ਹਰੀਚੰਦ ਹੰਡੂਰੇ ਨੇ ਢਾਲ ਬੰਨ੍ਹੇ ਹੋਈ ਸੀ छाਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਵਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ ਆਪਣੇ ਬਚਾਉ ਦਾ ਪੂਰਾ ਸਾਧਨ ਇਹ ਸਤਿਗੁਰੂ ਤੇਵੇਂ ਮੌਜ ਵਿੱਚ ਆ ਰਹੇ ਸਨ ਗਹਿਰਾ ਪਾਲੇ ਇਹ ਸਭ ਕੁਝ ਵੇਖਿਆ ਤੇ ਗਹਿਰਾ ਪਾਲੇ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦਾ ਹੈ ਚਲਾਓ ਤੇ ਸਤਿਗੁਰ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿਚ ਵਿਸ਼ਰਾਮ ਕਰ ਰਹੀ ਹੈ ਹਰੀ ਚੰਦ ਤੋਂ ਤੀਰ ਚਲਾਇਆ ਅਜੀ ਫਕੀਰ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਪਾ ਲਿਆ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ 2-4 ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਐਸੋ ਦਾ ਸਾਡੇ ਕੋਲ ਕੁਛ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਹੈ ਤੂੰ ਤੀਰ ਚਲਾ ਹਰੀ ਚੰਦਰ ਨੂੰ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਔਰ ਅੰਦਰ ਉਹ ਕਹਿੰਦਾ ਨੀਤੀ ਦੇ ਪੰਡਤ ਨਹੀਂ ਨੇ ਰਾਜਨੇਤਿਕ ਨਹੀਂ ਨੇ ਕਿਉਂਕਿ ਰਾਜਨੇਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿਨੀ ਹੋਈ ਸੀ ਉਹਨੇ ਲੋਹੇ ਦੇ ਕਪੜੇ ਪਹਿਨੇ ਹੋਏ ਸਨ ਤਾਲਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ تیر ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲੱਗੇ ਉਹ ਤੀਰ ਚਲਾ ਦਸ਼ਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣਾਂ 'ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਝੋ ਕੱਢਿਆ ਨਿਸ਼ਾਨਾ ਮਹਾਰਾਜ ਦੇ ਛੇ ਨੇ ਲਾਇਆ ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ ਲਗੇ ਅਨੇ ਹਰੀ ਚੰਦ ਕੋਪਿਓ ਕਮਾਣ ਸੰਵਾਰਿ ਪ੍ਰਥਮ ਬਾਜੀ ਅੰ ਤਾਣ ਬਾਣੰ ਪ੍ਰਹਾਰੰ ਉਹਨੇ ਬਾਥੇ ਦੇ ਚੋਂ ਤੀਰ ਕੱਢਿਆ ਖਿੱਚ ਕੇ ਮਾਰੇ ਹੈ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲੱਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਤਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਏ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਇਤੇ ਪੰਛੀਆਂ ਦੀ ਤਨ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ ਪਰ ਉਹ ਤੀਰ ਨਾ ਸਤਗੁਰੂ ਨੂੰ ਲਗਿਆ ਨਾ ਘੋੜੇ ਨੂੰ ਤੇ ਹਰੀ ਚੰਦ ਹੁਣ ਸੋਚਦਾ ਹੈ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ ਉਕੇ estran ਹੁੰਦਾ ਹੈ ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਣ ਦਾ ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ ਤੋ ਹਰੀ ਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ ਮਹਾਰਾਜ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੂੰ ਇੱਕ ਤੀਰ ਹੋਰ ਚਲਾਓ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਨੇ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹਿ ਮੈਂ ਤੇ ਗੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦੇ ਜਾ ਨਾ ਸਕਣ ਸਾਡੀ ਪਕੜ 'ਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕਹਿੰਦੇ ਨੇ ਦੁੱਤੀਏ ਤਾਕ ਕੇ ਤੀਰ ਮੋਖੋ ਚਲਾਇਓ ਰਖਿਓ ਦੇਵ ਮੈਂ ਕਾਨ ਛੁਏ ਕੈ ਸਦਾਇਓ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਕਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂਕੇ ਲੰਗੇ ਸਤਿਗੁਰ ਇੰਜ ਕਹਿੰਦੇ ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਛਾਤੀ ਦਾ और तीर कन्ना नो छौके लंगे दुतीय ताक के इसरी मखवाक बादशाही दसवीं बचेतर नाटक दुतीय ताक के तीर मोखो चलायो रखयो देव मैं कान छय के से दायो तीर लंगे लगया ही ने अंदरों ते बड़ा शर्मसार होया हरिचंद भाई मैं अपने आप नो इतना निशानेबाज कह रिया सी ਦੂਜਾ ਨਿਸ਼ਾਨਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਇਹ ਦੂਜਾ ਸਤਿਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ਬਾਨ ਸੰਭਾਲਣ ਗਏ ਸੁਣਿਆ ਬੜੇ ਨਿਸ਼ਾਨਚੀ ਨੇ ਹਰੀ ਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ تیر ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ تیر ਤੋਂ ਹੋਰ ਚਲਾ ਦੇ ਇਨਾ ਬੌਲਾ ਨੂੰ ਜਦ ਮੈਂ ਪੜਿਆ ਹੈ ਇਨਾ ਜਿਗਰਾ ਐ ਨੰਬਰ ਵਾਸ ਦਾ ਮਾ ਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤ ਬੈਠੇ ਤਨ ਵਿੱਚਾਂਤ ਹੋਈ ਇੱਕ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆਈ ਤੂੰ ਇੱਕ ਤੀਰ ਹੋਰ ਚਲਾ ਲੈ ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚੜੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਯੋਜਨਾ ਚਲਾ ਕੇ ਕੀਤੀ ਸਤਗੁਰੂ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾਇਆ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬਣਾਈ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਹੁਤ ਸਰੀਰ ਦੇ ਅੰਦਰ ਦੇ ਆਜ਼ਾਦਦਰਦਰ ਨਾ ਹੋ ਜਾਣ ਤਾਂ ਕਮਰ ਕਸਾ ਬੰਨਣਾ ਪੈਂਦਾ ਸਤਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ ਵੀ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ ਉਹ ਤੀਰ ਸਤਗੁਰ ਦੇ ਸਿਰ ਦੇ ਉੱਪਰੋਂ ਲੰਘੇ ਤੀਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਮਹਾਰਾਜ ਇੰਜ ਲਿਖਦੇ ਨੇ ਤੀਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ ਵਿਦਯੰ ਚਿਲਕ ਤੰਗ ਦਵਾਲ ਪਾਰੰ ਪਧਾਰੰ ਸ਼ਿਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਣੇ ਤੇ ਲਗਿਆ ਮਹਾਰਾਜ ਇਹ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ ਉਹਨੂੰ ਵੀ ਉਸਨੇ ਵਿਨੇ ਆ ਚੁਭੀ ਚੁੰਚ ਚਰਮੰ ਕਛੂ ਘਾਇ ਨ ਆਇਓ ਕਲੇ ਕਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਝ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵਨ ਗਈ ਪੇਟੀ ਨੂੰ ਵੀ ਵਨ ਗਈ ਉਹ ਤੀਰ ਦੀ ਨੌਖ ਥੋੜੀ ਜੀਆਂ ਨੌਖ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗ ਗਈ ਚੁ ਭੀ ਚੁੰਚ ਚਰਮੰ ਕਛੂ ਘਾਇ ਨ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਗ ਬਚਾਇੰ ਜਦ ਉਹ ਚੁੰਝ ਥੋੜੀ ਜਿਹਾ ਲੱਗੇ ਤੋ ਮਹਾਰਾਜ ਕਹਿੰਦੇ ਨੇ ਹਰੀ ਚੰਦ ਸੁਣ ਜਬੈ ਬਾਣ ਲਾਗਿਓ ਤਬੈ ਰੋਸ ਜਾਗ ਹੁਣ ਫਕੀਰ ਦੀ ਫਕੀਰੀ ਰੋਸੇ ਚਾਗੇ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇਗਾ ਹੁਣ ਫਕੀਰ ਦੀ ਫਕੀਰੀ ਜੋਸ਼ ਚ ਚਾਲੀ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਇੱਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪੈਣਿਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਬਨੇ ਆ ਗਿਆ ਕੋੜੇ ਤੋਂ ਥੱਲੇ ਡੱਗ ਗਿਆ ਸੁਨੋ ਸੁਨੋ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਕਰੇਲੇ ਕਮਾਣ ਹਣੰਗ ਬਾਣ ਦਾਣ ਹਰੀ ਚੰਦ ਮਾਰੇ ਸੋ ਜੋਧਾ ਲਿਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਨਸਪੇ ਵੇ ਸਾਡਾ ਸੈਨਾਪਤੀ ਮਾਰੇ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲ ਵਿੱਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀਸ਼ਿੰਦ ਮਾਰੇ ਸੋ ਜੋਧਾਨ ਨਿਤਾਰੇ ਸਵੇ ਬੀਰ ਧਾਏ ਸਰੋਗੰਗ ਚਲਾਏ ਜਦ ਸਾਰੇ ਨਸ ਭੈ ਮਹਾਰਾਜ ਕਹਿੰਦੇ ਸੀ ਤੇ تیرਾਂ ਦੀ ਬਾਰਿਸ਼ ਹੀ ਚਲਾ ਦਿੱਤੀ ਹਰੀ ਚੰਦ ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚਾਗੇ ਫਕੀਰੀ ਦੀ ਫਕੀਰੀ ਹੁਣ ਬੇਰਸ ਦੇ ਚੱਲ ਗਈ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜਾਣੇ ਜੰਗ ਦੇ ਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ ਇਹ ਪਹਿਲਾ ਸੂਰਬੀਰ ਹੈ ਬਹੁਤ ਹੀ ਵਧੀਆ ਕਥਾ ਸੀਗੀ ਆਨੰਦ ਨਾਲ ਭਰੀ ਹੋਈ ਗੁਰੂ ਗੋਬਨ ਸਿੰਘ ਦੀ ਪਹਾਦਰੀ ਕਹਿ ਲੋ ਫਕੀਰੀ ਕਹ ਲੋ ਉਹਨਾਂ ਦਾ ਆਪਣੇ ਆਪ ਤੇ ਜਿਹੜਾ ਇੱਕ ਉਹਨਾਂ ਦੀ ਅਬਿਲਿਟੀ ਸੀਗੀ ਉਹਨਾਂ ਦੇ ਕੋਲ ਤੀਰ ਅੰਦਾਜ਼ੀ ਦੀ ਉਹ ਤੇ ਉਹਨਾਂ ਨੂੰ ਇੰਨਾ ਮਾਣ ਤੇ ਫਖਰ ਸੀਗਾ ਕਿ ਤੁਸੀਂ ਦੇਖੋਗੇ ਉਹਨਾਂ ਨੇ ਤਿੰਨ ਮੌਕੇ ਦਿੱਤੇ ਤੀਰ ਚਲਾਉਣ ਵਾਲੇ ਹਰੀਚੰਦ ਹਡੂਰਾਨ ਜਿਹੜਾ ਕਿ ਆਪ ਇੱਕ ਬੜਾ ਵੱਡਾ ਤੀਰ ਅੰਦਾਜ਼ ਸੀਗਾ ਉਹਦੇ ਬਾਰੇ ਵੀ ਮੈਂ ਪੜਿਆ ਸੀਗਾ ਕਿ ਉਹ ਇੱਕ ਚੋਟੀ ਤੋਂ ਦੂਸਰੀ ਚੋਟੀ ਤੇ ਰੱਖੇ ਪੱਥਰ ਨੂੰ ਉਹ ਜਿਹੜਾ ਵੈ ਉਹ ਨਿਸ਼ਾਨਾ ਲੰਦਾ ਸੀਗਾ ਜੰਗਜੂ ਸੀਗਾ ਉਹ ਇੱਕ ਉਹਨੇ ਤਿੰਨੇ ਤੀਰ ਮਾਰੇ ਗੁਰੂ ਗੋਬਨ ਸਿੰਘ ਨੂੰ ਗੁਰੂ ਗੋਬਨ ਸਿੰਘ ਨੂੰ ਤਿੰਨ ਮੌਕੇ ਦਿੱਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਵਾਰ ਕੀਤਾ ਕਿ ਉਹਨਾਂ ਦਾ ਵੈਸੇ ਵੀ ਗੁਰੂ ਗੋਬਨ ਸਿੰਘ ਦਾ ਜਿਹੜਾ ਇੱਕ ਹੋਰ ਹੈਗਾ 13 ਮੀਲ ਦਾ ਤੀਰ ਕਿ ਉਹ ਵੀ ਇੰਨੇ ਜ਼ਿਆਦਾ ਬਹਾਦਰ ਤੇ ਜੰਗਜੂ ਸੀਗੇ ਕਿ 13 ਮੀਲ ਤੋ ਤੀਰ ਚੁਲਾਉਂਦੇ ਸੀਗੇ ਮਤਲਬ 13 ਮੀਲ ਤੱਕ ਉਹ ਨਿਸ਼ਾਨਾ ਜਿਹੜਾ ਵੈ ਉਹ ਲਾ ਲੈਂਦੇ ਸੀਗੇ ਬਹੁਤ ਹੈਰਾਨਗੀ ਵਾਲੀ ਗੱਲ ਜਿਹੜੀ ਹੈ ਮੈਨੂੰ ਪਤਾ ਲੱਗੀ ਉਹਨਾਂ ਦੇ ਬਾਰੇ ਜਾਣ ਕੇ ਕਿ ਇੰਨੀ ਕਲਾ ਸੀ ਇੰਨੀ ਮਹਾਰਤ ਆ ਸੀਗੀ ਉਹਨਾਂ ਨੂੰ ਤੀਰ ਅੰਦਾਜ਼ੀ ਦੇ ਵਿੱਚ ਇੰਨੇ ਮਹਾਨ ਸੀ ਉਹ ਤੀਰ ਅੰਦਾਜ਼ੀ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਬਾਕੀ ਖੂਸੂਸੀਅਤ ਹੈ ਉਹਨਾਂ ਜੀ ਵੀ ਇਸੇ ਤਰ੍ਹਾਂ ਮਹਾਨ ਸੀਗੇ ਕਿ ਉਹਨਾਂ ਕੋ ਗਿਆਨ ਬਹੁਤ ਜ਼ਿਆਦਾ ਸੀਗਾ ਨੌਲੇਜ ਬਹੁਤ ਜ਼ਿਆਦਾ ਸੀਗਾ ਬਹੁਤ ਜ਼ਿਆਦਾ ਜ਼ੁਬਾਨਾਂ ਗਰਾਂ ਨੂੰ ਅਬੂਰ ਹਾਸਲ ਸੀਗਾ ਇਸ ਲਈ ਤੇ ਉਹਨਾਂ ਨੇ ਬਹੁਤ ਸਾਰੀਆਂ ਜ਼ੁਬਾਨਾਂ ਜਿਹੜੀਆਂ ਸਮਝੀਆਂ ਵੀ ਔਰ ਉਹਨਾਂ ਦੇ ਵਿੱਚ ਲਿਖਿਆ ਵੀ ਕਿ ਉਹ ਇੰਨੇ ਇੱਕ ਪਰਫੈਕਟ ਸੀਗੇ ਉਹ ਹਰ لحاظ ਨਾਲ ਦੇਖਿਆ ਜਾਵੇ ਨਾ ਉਹਨਾਂ ਦੇ ਵਿੱਚ ਜਿਹੜੀਆਂ ਕੁਆਲਿਟੀਆਂ ਹੈ ਉਹਨਾਂ ਦੀਆਂ ਨਾਇਆਬ ਸੀਗੀਆਂ ਔਰ ਐਸੀਆਂ ਸੀਗੀਆਂ ਕਿ ਜਿਹੜੀਆਂ ਮਨੁੱਖ ਦੇ ਵਿੱਚ ਨਹੀਂ ਪਾਈਆਂ ਜਾਂਦੀਆਂ ਹੈਗੀਆਂ ਅਹ ਅਰੇ ਜਿਹੜੀ ਅ ਅੱਜ ਦੀ ਕਥਾ ਸੀਗੀ ਇਹ ਉਹਨਾਂ ਦੀ ਤੁਸੀਂ ਫਕੀਰੀ ਕਹਿ ਲਓ ਕਿ ਫਕੀਰੀ ਨਾ ਕਿ ਉਹਨਾਂ ਨੇ ਤਿੰਨ ਮੌਕੇ ਦਿੱਤੇ ਬਹਾਦਰੀ ਕਹੋ ਉਹਨੂੰ ਕਿ ਉਹ ਤੋਂ ਡਰਨ ਨਹੀਂ ਦੇ ਜੰਗ ਦੇ ਬੇਸ਼ੱਕ ਉਸੂਲ ਹੁੰਦੇ ਆ ਕੁਝ ਲੇਕਿਨ ਜਿਹੜਾ ਜ਼ਿਆਦਾਤਰ ਮੈਂ ਪੜਿਆ ਹੈ ਨਾ ਉਹ ਇਹੀ ਸੀ ਕਿ ਜੰਗ ਜੂ ਇੱਕ ਮੌਕਾ ਦਿੰਦੇ ਹੁੰਦੇ ਸੀਗੇ ਜਿੰਨੇ ਵੀ ਬਹਾਦਰ ਜੰਗ ਜੋ ਦੁਨੀਆ ਤੇ ਗੁਜ਼ਰੇ ਆ ਨਾ ਉਈ ਕਮੌਕਾ ਦਿੰਦੇ ਸੀ ਸਾਹਮਣੇ ਵਾਲੇ ਨੂੰ ਉਸ ਤੋਂ ਬਾਅਦ ਅਗਲਾ ਵਾਰ ਫਿਰ ਉਹ ਕਰਦੇ ਸੀ ਅਗਰ ਤੇ ਉਹਨੇ ਕਰ ਦਿੱਤਾ ਤੇ ਕਰ ਦਿੱਤਾ ਨਹੀਂ ਤੇ ਫਿਰ ਅਗਲਾ ਵਾਰ ਉਹਨਾਂ ਦਾ ਹੁੰਦਾ ਸੀ ਔਰ ਅਗਲੇ ਵਾਰ ਜੋ ਜਿਹੜਾ ਖਤਮ ਕਰ ਲੈਂਦੇ ਸੀ ਪਰ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਤਿੰਨ ਮੌਕੇ ਦਿੱਤੇ ਬਹੁਤ ਜਿਹੜੀ ਹੈ ਮਹਾਨਤਾ ਦੀ ਗੱਲ ਹੈ ਕਿ ਤਿੰਨ ਮੌਕੇ ਦੇਣਾ ਕਿ ਲਤਵਾਰ ਕਰ ਤੇ ਤਿੰਨ ਮੌਕੇ ਦੇਣ ਤੋਂ ਬਾਅਦ ਫਿਰ ਆਪਣਾ ਜਿਹੜਾ ਜਵਾਬੀ ਵਾਰ ਕਰਨਾ ਇਹ ਹਰ ਕੋਈ ਨਹੀਂ ਕਰ ਸਕਦਾ ਹੈਗਾ ਬਾ ਇਸੇ ਲਈ ਤੇ ਉਹਨਾਂ ਨੇ ਇਡੀ ਵੱਡੀ ਕੁਰਬਾਨੀ ਦਿੱਤੀ ਆਪਣਾ ਪੂਰਾ ਪਰਿਵਾਰ ਉਹਨਾਂ ਨੇ ਕੁਰਬਾਨ ਕਰ ਦਿੱਤਾ ਉਹ ਇੰਨੇ ਮਹਾਨ ਸੀ ਨੇ ਬਹਾਦਰ ਸੀਗੇ ਹੱਕ ਸੱਚ ਦਾ ਸਾਥ ਦੇਣ ਵਾਲੇ ਸੀਗੇ ਉਹ ਜਾਣਦੇ ਸੀ ਕਿ ਹੱਕ ਸੱਚ ਦੇ ਰਾਹ ਵਿੱਚ ਤਕਲੀਫਾਂ ਆਉਣੀਆਂ ਇਹ ਤਕਲੀਫਾਂ ਉਹਨਾਂ ਨੇ ਬਰਦਾਸ਼ਤ ਕੀਤੀਆਂ ਬਖਤੀ ਜ਼ਰੂਰ ਵਜ਼ੀਰ ਖਾਨ ਦੀ ਜਿੱਤ ਨਜ਼ਰ ਆਉਂਦੀ ਸੀ ਲੇਕਿਨ ਹਮੇਸ਼ਾ ਦੀ ਫਤਿਹ ਗੁਰੂ ਗੋਬਿੰਦ ਸਿੰਘ ਨੂੰ ਹਾਸਿਲ ਹੋਈ ਅੱਜ ਵੀ ਉਹਨਾਂ ਦਾ ਨਾਮ ਜਿੰਦਾ ਹੈ ਲੋਕ ਉਹਨਾਂ ਨਾਲ ਪਿਆਰ ਮੁਹੱਬਤ ਕਰਦੇ ਉਹਨਾਂ ਦੇ ਨਾਂ ਦਾ ਲੰਗਰ ਲਾਉਂਦੇ ਹੀ ਔਰ ਉਸ ਵਜ਼ੀਰ ਖਾਨ ਨਾਮੋ ਨਿਸ਼ਾਨ ਵੀ ਨਹੀਂ ਹੋਇਆ ਉਹ ਬੁਰੇ ਸ਼ਬਦਾਂ 'ਚ ਯਾਦ ਕੀਤਾ ਜਾਂਦਾ ਹੈ ਸਿਰਫ ਸਿੱਖ ਨਹੀਂ ਬਲਕਿ ਮੁਸਲਮਾਨ ਵੀ ਉਹਦੇ ਉੱਤੇ ਲਾਂਤਾਨ ਕਰਦੇ ਹੈਗੇ ਆ ਅੱਜ ਦੀ ਜਿਹੜੀ ਕਥਾ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਂਤਾ ਦੇ ਬਾਰੇ ਬਹੁਤ ਹੀ ਵਧੀਆ ਕਥਾ ਸੀ ਜੀ ਬ੍ਰੋਤਾ ਨੂੰ ਇੱਕ ਕਥਾ ਕਹਿੰਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿ ਆਪਣਾ ਟੇਸ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼